ਕੱਲ ਪੰਚਾਇਤੀ ਚੋਣਾਂ ਦੇ ਵਿੱਚ ਕਾਗਜ਼ ਦਾਖਲ ਕਰਨ ਦਾ ਆਖਰੀ ਦਿਨ ਸੀ ਤੇ ਕੱਲ ਕਾਗਜ਼ ਦਾਖਲ ਕਰਨ ਸਮੇਂ ਕਾਫੀ ਜਿਹੜੀ ਗੁੰਡਾਗਰਦੀ ਨਜ਼ਰ ਆਈ ਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਜਿਹੜਾ ਵਿਅਕਤੀ ਆ ਉਹ ਆਪਣੇ ਕਾਗਜ਼ ਭਰਨ ਜਾਂਦਾ ਤੇ ਰਸਤੇ ਦੇ ਵਿੱਚ ਜਾ ਕੇ ਜਿਹੜੇ ਉਸ ਦੇ ਹੱਥ ਦੇ ਵਿੱਚੋਂ ਕਾਗਜ਼ ਖੋਹ ਲਏ ਜਾਂਦੇ ਨੇ। ਇਹ ਇੱਕ ਉਮੀਦਵਾਰ ਦੀ ਵੀਡੀਓ ਆ ਜੋ ਆਪਣੇ ਸਰਪੰਚੀ ਦੀ ਉਮੀਦਵਾਰ ਦੇ ਜਿਹੜੇ ਕਾਗਜ਼ ਆ ਉਹ ਵੀਡੀਓ ਦਫ਼ਤਰ ਜਮ੍ਹਾਂ ਕਰਵਾਉਣ ਜਾਂਦਾ, ਪਰ ਰਸਤੇ ਦੇ ਵਿੱਚ ਹੀ ਉੱਥੇ ਉਸਦੇ ਕਾਗਜ਼ ਖੋਹ ਲਏ ਜਾਂਦੇ ਨੇ। ਪਰ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਖੜ੍ਹ ਕੇ ਪੂਰਾ ਜਿਹੜਾ ਘਟਨਾਕ੍ਰਮ ਆ ਦੇਖਦੇ ਆ, ਕੋਈ ਰਿਐਕਸ਼ਨ ਨਹੀਂ ਕੀਤਾ ਜਾਂਦਾ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਗੇਟ ਤੋਂ ਪਿੱਛੇ ਹਟ ਜਾਵੋ, ਪਰ ਉਸ ਦੇ ਸਾਹਮਣੇ ਹੀ ਜਿਹੜੇ ਉਮੀਦਵਾਰ ਦੇ ਕੋਲੋਂ ਕਾਗਜ਼ ਖੋਹੇ ਨੇ ਤੇ ਜਿਹੜੇ ਦੋ ਵਿਅਕਤੀ ਨੇ ਉਹ ਉਸ ਦੇ ਨਾਲ ਜਿਹੜਾ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ, ਧੱਕਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਸ ਦੇ ਹੱਥੋਂ ਕਾਗਜ਼ ਖੋਹ ਲਏ ਜਾਂਦੇ ਨੇ। ਕੱਲ ਪੰਚਾਇਤਾਂ ਦਾ ਜਿਹੜਾ ਕਹਿ ਦਈਏ ਕਿ ਪੰਚਾਇਤੀ ਚੋਣਾਂ ਦੇ ਵਿੱਚ namjadagi ਪੇਪਰ ਦਾਖਲ ਕਰਨ ਦਾ ਜਿਹੜਾ ਆਖਰੀ ਸਮਾਂ ਸੀ ਤੇ ਆਖਰੀ ਸਮੇਂ ਜਦੋਂ ਇਹ ਉਮੀਦਵਾਰ ਆਪਣੇ ਕਾਗਜ਼ ਭਰਨ ਜਾਂਦਾ ਹੈ ਤੇ ਉਸਦੇ ਹੱਥੋਂ ਜਿਹੜੇ ਕਾਗਜ਼ ਖੋਹ ਲਏ ਜਾਂਦੇ ਨੇ। ਕੱਲ੍ਹ ਦੀ ਇਹ ਵੀਡੀਓ ਲਗਾਤਾਰ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਉਮੀਦਵਾਰ ਆ ਇਸ ਦੇ ਇੱਕ ਸਾਥੀ ਦੇ ਵੱਲੋਂ ਇਹ ਜਿਹੜੀ ਵੀਡੀਓ ਆ ਉਹ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ ਆ, ਜਿਸ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੰਚਾਇਤੀ ਚੋਣਾਂ ਦੇ ਲਈ ਕਾਗਜ਼ ਦਾਖਲ ਕਰਨ ਜਾ ਰਹੇ ਉਮੀਦਵਾਰ ਦੇ ਕੋਲੋਂ ਜਿਹੜੇ ਸ਼ਰੇਆਮ ਉਹ ਕਾਗਜ਼ ਖੋਹ ਲਏ ਜਾਂਦੇ ਨੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਸਾਰਾ ਘਟਨਾਕ੍ਰਮ ਕੋਲ ਖੜ੍ਹ ਕੇ ਦੇਖਦਾ ਹੋਇਆ ਨਜ਼ਰ ਆ ਰਿਹਾ ਹੈ।
ਓਏ, ਇਹਦੇ ਵਿੱਚ ਮੇਰੇ ਡਾਕੂਮੈਂਟ ਆ, ਪਰਸਨਲ ਡਾਕੂਮੈਂਟ ਆ ਇਹਦੇ ਵਿੱਚ, ਮੇਰੇ ਪਰਸਨਲ ਡਾਕੂਮੈਂਟ ਆ ਇਹਦੇ ਵਿੱਚ, ਮੇਰੇ ਪਰਸਨਲ ਡਾਕੂਮੈਂਟ ਆ ਸਾਹਿਬ, ਪਰਸਨਲ ਡਾਕੂਮੈਂਟ ਕਿਹਦੇ?
ਮੇਰੀ ਗੱਲ ਸੁਣ, ਪਰਸਨਲ ਡਾਕੂਮੈਂਟ ਦਾ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਦੋਂ ਸਹਿਮਤੀ ਹੋ ਗਈ ਸਾਰੀ, ਮੇਰੀ ਗੱਲ ਸੁਣ, ਜਦੋਂ ਸਹਿਮਤੀ ਸਾਡਾ ਬੇੜਾ ਕਰਕੇ ਸਾਡੇ ਘਰ ਪਾੜ ਗਏ ਆ ਤੈਨੂੰ। ਮੇਰੀ ਗੱਲ ਸੁਣ, ਸਾਡੇ ਘਰ ਪਾੜ ਗਏ, ਤੈਨੂੰ ਵੀ ਪਤਾ ਜਦੋਂ ਸਾਡੀ ਸਹਿਮਤੀ ਹੋ ਗਈ ਆ, ਪਰ ਤੂੰ ਕਾਗਜ਼, ਤੂੰ ਕਿਉਂ ਕਾਗਜ਼ ਭਰੇ ਜਦੋਂ ਸਹਿਮਤੀ ਹੋ ਗਈ ਆ?
ਮੈਨੂੰ ਇਹ ਦੱਸੋ, ਮੈਨੂੰ ਇਹ ਦੱਸੋ, ਮੈਂ ਕੁਛ ਕਿਹਾ ਇਹਨਾਂ ਨੂੰ? ਹਾਂ, ਕਾਹਦੇ? ਮੇਰੇ ਨਾਲ ਕੀਤੀ, ਮੇਰੇ ਨਾਲ ਕੀਤੀ ਆ?
ਸਾਡਾ ਬੇੜਾ ਗਰਕ ਹੋ ਗਿਆ ਘਰ ਦਾ, ਤੈਨੂੰ ਪਤਾ ਜਦੋਂ ਸਹਿਮਤੀ ਸਾਰੇ ਬੰਦਿਆਂ ਨਾਲ ਕੀਤੀ ਆ।
ਨਹੀਂ ਨਹੀਂ, ਮੇਰੇ ਨਾਲ ਕੀਤੀ ਸਹਿਮਤੀ? ਪੁੱਛੋ ਕਿਉਂ ਕੀਤੀ ਮੇਰੇ ਨਾਲ?
ਮੇਰੀ ਗੱਲ ਸੁਣ, ਜਦੋਂ ਤੁਹਾਡੇ ਘਰ ਗਏ ਆ, ਸਾਡਾ ਬੇੜਾ ਗਰਕ ਹੋ ਗਿਆ ਵਾ, ਸਾਡਾ ਘਰ ਪਾੜ ਗਿਆ, ਤੈਨੂੰ ਪਤਾ ਤੇ ਅਸੀਂ ਜਦੋਂ ਅਸੀਂ ਮਰਨ ਵਰਤ ਤੱਕ ਗਏ, ਅਸੀਂ ਬਹਿ ਜਾਂਗੇ, ਇਹ ਤੈਨੂੰ ਪਤਾ ਸੀ।
ਨਹੀਂ ਨਹੀਂ, ਮੇਰੇ ਨਾਲ ਕੀਤੀ ਸਹਿਮਤੀ? ਕਦੋਂ ਗਿਆ ਭਲਾ? ਕਦੋਂ ਗਿਆ ਸੀ ਭਲਾ? ਨਹੀਂ, ਕਦੋਂ ਗਿਆ ਸੀ ਭਲਾ? ਪਹਿਲਾਂ ਗਏ ਸੀ, ਪਹਿਲਾਂ ਪਹਿਲਾਂ ਗਏ ਸੀ, ਪਹਿਲਾਂ ਗਏ ਸੀ ਸਾਹਿਬ। ਹਾਂਜੀ, ਨਾ ਨਾ ਨਾ,
ਮੇਰੀ ਗੱਲ ਸੁਣ, ਜਦੋਂ ਤੈਨੂੰ ਕਿਤੇ ਗੱਲ ਦਾ ਪਤਾ ਸੀ, ਆ ਜਾ ਇਹਨੂੰ ਵੀ।
ਸੁੱਖੇ ਸੁੱਖੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣ, ਨਾ ਏਦਾਂ ਕਰ।
ਨਾ ਨਾ, ਜਾਂ ਤੇ ਮੈਨੂੰ ਦੱਸੋ, ਮੇਰੇ ਨਾਲ ਸਹਿਮਤੀ ਕੀਤੀ ਤਾਂ ਦੱਸੋ।
ਜਦੋਂ ਤੈਨੂੰ ਪਤਾ ਸਾਡੇ ਘਰ ਦਾ ਹੀ ਬੇੜਾ ਗਰਕ ਹੋ ਗਿਆ ਵਾ, ਸਾਡੇ ਘਰ ਦਾ ਹੀ ਬੇੜਾ ਗਰਕ ਹੋ ਗਿਆ, ਤੈਨੂੰ ਪਤਾ ਵਾ ਸਹਿਮਤੀ ਕੀਤੀ ਆ।
ਮੇਰੇ ਨਾਲ ਕੀਤੀ ਸਹਿਮਤੀ? ਉਹਨੂੰ ਦਿੱਤੇ ਤੁਸੀਂ ਦੋ ਮੈਂਬਰ, ਉਹਨੂੰ ਦਿੱਤੇ ਤੁਸੀਂ ਦੋ ਮੈਂਬਰ, ਮੇਰੇ ਨਾਲ ਕੀ ਕੀਤਾ ਜੇ?
ਮੇਰੀ ਗੱਲ ਸੁਣ, ਸਾਰੀ ਵਾਰੀ ਤੂੰ ਇਹ ਗੱਲ ਉੱਥੇ ਦੱਸ ਦੂੰ ਤੈਨੂੰ ਤੁਰ ਕੇ ਤੈਨੂੰ ਜਦੋਂ ਤੂੰ ਉਦੋਂ ਇਹਨੂੰ ਮੈਂ ਨਹੀਂ ਜੇ ਬਹਿਣਾ।
ਮੇਰੇ ਨਾਲ ਕੀ ਕੀਤਾ ਜੇ? ਮੈਂ ਤੇ ਉਹਦਾ ਖਲੋਤਾ, ਮੈਂ ਕਿਹਾ ਡੈਡੀ ਆਪਣੇ ਪੁੱਛੀ, ਡੈਡੀ ਆਪਣੇ ਪੁੱਛੀ।
ਮੇਰੀ ਗੱਲ ਸੁਣ, ਤੂੰ ਇਹ ਗੱਲ ਕਹਿੰਦਾ ਮੈਂ ਨਹੀਂ ਜੇ ਬਹਿਣਾ, ਤੂੰ ਇਹ ਗੱਲ ਕਹਿਣਾ ਮੈਂ ਨਹੀਂ ਬਹਿਣਾ।
ਮੇਰੀਆਂ ਫਾਈਲਾਂ ਦੋ, ਮੇਰੀਆਂ ਫਾਈਲਾਂ ਦੋ।
ਅਸੀਂ ਸਹਿਮਤ ਨਹੀਂ ਕਰਨੀ, ਅਸੀਂ ਸਹਿਮਤ ਨਹੀਂ ਕਰਨੀ, ਤੂੰ ਵੀ ਖਲੋਨੋ, ਅਸੀਂ ਤੂੰ ਵੀ ਖਲੋਨੋ।
ਨਾ ਨਾ, ਮੇਰੀਆਂ ਫਾਈਲਾਂ ਦੋ। ਨਾ ਨਾ, ਮੇਰੀਆਂ ਫਾਈਲਾਂ, ਮੇਰੀਆਂ ਫਾਈਲਾਂ ਦੋ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਨਹੀਂ ਗੱਲ, ਤੂੰ ਵੀ ਇਹ ਗੱਲ ਕਹਿਨੋ, ਮੈਂ ਤੈਨੂੰ ਦੱਸਤਾ ਨਾ ਵੀ ਤੂੰ ਇਹ ਗੱਲ ਕਹਿਨੋ ਵੀ ਆਪਾਂ ਨਹੀਂ ਇਹ ਕੰਮ ਕਰਨਾ।
ਸੁੱਖੇ, ਮੇਰੀ ਗੱਲ ਸੁਣ। ਨਾ ਨਾ, ਮੇਰੀ ਗੱਲ ਸੁਣ। ਨਾ ਨਾ, ਇਹ ਗੱਲ ਨਹੀਂ ਬੰਨੀ।
ਤੂੰ ਇਹ ਕੰਮ ਕਿਉਂ ਸਾਡੇ ਘਰ ਦਾ ਬੇੜਾ ਗਰਕ ਹੋ ਗਿਆ?
ਕਾਹਦਾ ਮੈਂ ਕੀਤਾ ਘਰ ਦਾ ਬੇੜਾ ਗਰਕ?
ਅਸੀਂ ਤੂੰ ਦੱਸਦਾ ਵੀ ਮੈਂ ਨਹੀਂ ਸਹਿਮਤ ਕਰਨੀ, ਅਸੀਂ ਕੀਤਾ ਨਾ।
ਮੈਂ ਕੀਤਾ?
ਤੇ ਮੇਰੀ ਗੱਲ ਸੁਣ, ਅਸੀਂ ਅਸੀਂ ਸਹਿਮਤ, ਅਸੀਂ ਕਾਗਜ਼ ਨਹੀਂ ਭਰਦੇ।
ਨਹੀਂ ਨਹੀਂ, ਮੈਂ ਕੀਤਾ? ਇਹਨਾਂ ਨੂੰ ਪੁੱਛੋ ਜਦੋਂ। ਆ ਲੈ ਲਓ ਸਾਹਿਬ।